ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my new vlog. ਤੇ ਅੱਜ ਦੇ ਵਲੋਗ ਦੇ ਵਿੱਚ ਮੈਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ ਗੁਰਦੁਆਰਾ ਬਾਵਲੀ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ, ਪਾਤਸ਼ਾਹੀ ਦਸਵੀਂ। ਸੋ ਆਓ ਆਪਾਂ ਚੱਲਦੇ ਹਾਂ ਅੰਦਰ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਤੇ ਦੱਸਦੇ ਹਾਂ ਤੁਹਾਨੂੰ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ। ਲੋ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਦੱਸਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ। ਲਓ ਜੀ, ਇੱਧਰਲੀ ਸਾਈਡ ਤੇ ਨਾ ਕੰਸਟਰਕਸ਼ਨ ਹੋ ਰਹੀ ਗੁਰਦੁਆਰਾ ਸਾਹਿਬ ਜੀ ਦੀ ਤੇ ਉਧਰਲੀ ਸਾਈਡ ਪ੍ਰਕਾਸ਼ ਹੈ ਬਾਬਾ ਜੀ ਦਾ। ਗੁਰਦੁਆਰਾ ਬਾਵਲੀ ਸਾਹਿਬ, ਇੱਧਰਲੀ ਸਾਈਡ ਬਾਵਲੀ ਸਾਹਿਬ ਹੈ। ਇੱਧਰ ਵੀ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ, ਪਹਿਲਾਂ ਆਪਾਂ ਅੰਦਰ ਦਰਬਾਰ ਸਾਹਿਬ ਦਰਸ਼ਨ ਕਰ ਆਈਏ। ਇੱਧਰਲੀ ਸਾਈਡ ਬਾਬਾ ਜੀ ਦਾ ਪ੍ਰਕਾਸ਼ ਕੀਤਾ ਜੀ ਤੇ ਉਧਰ ਜਿਹੜਾ ਕੰਸਟਰਕਸ਼ਨ ਹੋ ਰਹੀ ਹੈ, ਉੱਥੇ ਮਿਸਤਰੀ ਲੱਗੇ ਹੋਏ ਨੇ। ਤੇ ਹੁਣ ਆਪਾਂ ਇੱਧਰ ਚੱਲਦੇ ਹਾਂ ਤੇ ਕਰਦੇ ਹਾਂ ਬਾਬਾ ਜੀ ਦੇ ਦਰਸ਼ਨ। ਤੇ ਲਓ ਜੀ, ਪਹਿਲਾਂ ਆਪਾਂ ਪੈਰ ਧੋ ਲਈਏ ਜੀ।
ਗੁਰਦੁਆਰਾ ਸਾਹਿਬ ਬਾਉਲੀ ਸਾਹਿਬ ਦੇ ਨਾਂ 'ਤੇ ਜਾਣਿਆ ਜਾਂਦਾ ਹੈ। ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਭੀਖਮ ਸ਼ਾਹ ਦਾ ਮਿਲਾਪ ਹੋਇਆ ਸੀ ਤੇ ਜਿਸ ਟਾਈਮ ਗੁਰੂ ਸਾਹਿਬ ਨੇ ਪਟਨਾ ਸਾਹਿਬ 'ਚ ਅਵਤਾਰ ਧਾਰਿਆ, ਉਹ ਟਾਈਮ ਭੀਖਮ ਸ਼ਾਹ ਜੀ ਉੱਥੇ ਜਾ ਕੇ ਦਰਸ਼ਨ ਕਰਕੇ ਆਏ ਸਨ। ਹਾਂਜੀ, ਭੀਖਮ ਸ਼ਾਹ ਤੇ ਉਹਨਾਂ ਦੇ ਚੇਲੇ ਨਮਾਜ਼ ਪੜ੍ਹਦੇ ਪਏ ਸੀ ਆਪਣੀ ਦਰਗਾਹ 'ਤੇ, ਤੇ ਚੇਲਿਆਂ ਨੇ ਤੇ ਖੱਬੇ ਪਾਸੇ ਮੂੰਹ ਕਰਕੇ ਨਮਾਜ਼ ਪੜ੍ਹ ਰਹੇ ਸੀ ਚੌਂਕੜੇ ਮਾਰ ਕੇ, ਤੇ ਜਿਹੜੇ ਗੁਰੂ ਪੀਰ ਜੀ ਸਨ, ਉਹ ਚੜ੍ਹਦੇ ਪਾਸੇ ਚੌਂਕੜਾ ਲਾ ਕੇ ਨਮਾਜ਼ ਕਰਨ ਲਈ ਪਏ ਸੀ। ਹਾਂਜੀ, ਤੇ ਨਮਾਜ਼ ਕਰਦਿਆਂ ਕਰਦਿਆਂ ਫਿਰ ਇਹ ਚੇਲੇ ਕਹਿਣ ਲੱਗੇ, "ਪੀਰ ਜੀ, ਤੁਹਾਨੂੰ ਕੀ ਹੋਇਆ ਹੈ? ਆਪਣਾ ਮੱਕਾ ਤਾਂ ਖੱਬੇ ਪਾਸੇ, ਤੁਸੀਂ ਚੜ੍ਹਦੇ ਪਾਸੇ ਮੂੰਹ ਕਰਕੇ ਨਮਾਜ਼ ਪੜ੍ਹਦੇ ਪਏ ਜੇ।"
ਪੀਰ ਜੀ ਕਹਿਣ ਲੱਗੇ, ਭਾਈ ਜਿਹਨੂੰ ਆਪਾਂ ਯਾਦ ਕਰਦੇ, ਅੱਲਾ ਨੂੰ ਯਾਦ ਕਰਦੇ ਨਾ, ਅੱਲਾਹ ਤਾਲਾ ਪਟਨਾ ਸਾਹਿਬ ਪ੍ਰਗਟ ਹੋ ਗਏ। ਇੱਥੇ ਕੁਛ ਨਹੀਂ ਹੈਗਾ ਹੁਣ।
ਹਾਂਜੀ ਹਾਂਜੀ।
ਮੱਕੇ 'ਚ ਕੁਛ ਨਹੀਂ ਰਿਹਾ, ਉਹ ਪਟਨਾ ਸਾਹਿਬ ਚਲੇ ਗਏ, ਉੱਥੇ ਪ੍ਰਗਟ ਹੋਏ ਨੇ। ਕਹਿੰਦੇ ਫਿਰ ਸਾਨੂੰ ਦਰਸ਼ਨ ਕਰਾਓ ਜੀ। ਫਿਰ ਪੀਰ ਜੀ ਦਾ ਚੇਲੇ ਪਟਨਾ ਸਾਹਿਬ ਪੈਦਲ ਗਏ ਇੱਥੋਂ ਘੜਾਮ ਤੋਂ, ਜਿਹੜਾ 1400 ਕਿਲੋਮੀਟਰ ਸਫ਼ਰ ਇੱਥੋਂ।
ਠੀਕ ਹੈ ਜੀ।
ਹਾਂਜੀ, ਪੈਦਲ ਗਏ ਤਾਂ ਉੱਥੇ ਜਾ ਕੇ ਮਾਤਾ ਗੁਜਰ ਕੌਰ ਕੋਲ ਬੇਨਤੀ ਕੀਤੀ। ਮਾਮਾ ਕਿਰਪਾਲ ਚੰਦ ਸੀ ਮਾਤਾ ਗੁਰੂ ਸਾਹਿਬ ਦੇ ਮਾਮਾ ਜੀ ਦਸਮ ਪਾਤਸ਼ਾਹ ਦੇ, ਉਹਨਾਂ ਕੋਲ ਬੇਨਤੀ ਕੀਤੀ ਵੀ ਅਸੀਂ ਗੁਰੂ ਜੀ ਨੇ ਬਾਲ ਨੇ ਦਰਸ਼ਨ ਧਾਰ ਅਵਤਾਰ ਦਾ ਦਰਸ਼ਨ ਕਰਨ ਵਾਸਤੇ ਆਏ ਹਾਂ, ਤੁਹਾਨੂੰ ਦਰਸ਼ਨ ਕਰਾਓ।
ਹਾਂਜੀ।
ਮਾਮਾ ਕਿਰਪਾਲ ਜੀ ਨੇ ਕਹਿਣ ਲੱਗੇ ਕਿ ਅਸੀਂ ਇਹਨਾਂ ਦੇ ਨਾ ਪਿਤਾ ਨੂੰ ਪਹਿਲਾਂ ਦਰਸ਼ਨ ਕਰਾਵਾਂਗੇ, ਬਾਅਦ 'ਚ ਕਰਾਵਾਂਗੇ। ਉਹ ਫਿਰ ਮਤਲਬ ਉਹਨਾਂ ਦੇ ਪਿਤਾ ਉਸ ਟਾਈਮ ਸ਼ਾਮ ਸੀਗੇ ਅਤੇ ਪੀਰ ਜੀ ਕਹਿਣ ਲੱਗੇ ਵੀ ਨਹੀਂ, ਅਸੀਂ ਤਾਂ ਦਰਸ਼ਨ ਕਰਨ ਬਗੈਰ ਖਾਣਾ ਪੀਣਾ ਕੁਛ ਨਹੀਂ ਹੈਗਾ, ਪ੍ਰਸ਼ਾਦਾ ਪਾਣੀ ਚਾਹ ਪਾਣੀ ਤਾਂ ਛਕਾਂਗੇ ਦਰਸ਼ਨ ਕਰਕੇ। ਫਿਰ ਉਹਨਾਂ ਜਾ ਕੇ ਮਾਤਾ ਗੁਜਰ ਕੌਰ ਨੂੰ ਪੁੱਛਿਆ, ਮਾਤਾ ਜੀ ਕਹਿਣ ਲੱਗੇ ਲੈ ਜਾਓ ਕੋਈ ਦਰਸ਼ਨ ਕਰਾ ਦਿਓ। ਅਤੇ ਫਿਰ ਮਾਮਾ ਕਿਰਪਾਲ ਚੰਦ ਜੀ ਗੁਰੂ ਸਾਹਿਬ ਨੂੰ ਇਸ ਤਰ੍ਹਾਂ ਹੱਥਾਂ 'ਤੇ ਉਠਾ ਕੇ ਲਿਆਏ ਅਤੇ ਪੀਰ ਜੀ ਕੋਲ ਲਾ ਕੇ ਸਾਹਮਣੇ ਖੜ੍ਹੇ ਹੋ ਗਏ ਅਤੇ ਫਿਰ ਪੀਰ ਜੀ ਨੇ ਚਰਨਾਂ 'ਤੇ ਹੱਥ ਰੱਖ ਕੇ ਮੱਥਾ ਟੇਕਿਆ ਗੁਰੂ ਸਾਹਿਬ ਦੇ। ਫਿਰ ਜਿਹੜੇ ਨਾਲ ਚੇਲੇ ਸਨ ਉਹਨਾਂ ਨੇ ਨਮਸਕਾਰ ਕਰਕੇ ਮੱਥਾ ਟੇਕਿਆ। ਅਤੇ ਫਿਰ ਪੀਰ ਜੀ ਚੇਲੇ ਕਹਿਣ ਲੱਗੇ, ਪੀਰ ਜੀ ਹਿੰਦੂਆਂ ਦੇ ਗੁਰੂ ਨੇ ਕਿ ਮੁਸਲਮਾਨਾਂ ਦੇ ਗੁਰੂ ਨੇ? ਅਤੇ ਜਿਹੜੇ ਪੀਰ ਜੀ ਸੀ ਕਹਿਣ ਲੱਗੇ ਕੋਈ ਨਹੀਂ, ਆਪਾਂ ਇਹਦਾ ਪਤਾ ਕਰ ਲੈਂਦੇ ਹਾਂ। ਅਤੇ ਪੀਰ ਜੀ ਕਹਿਣ ਲੱਗੇ ਵੀ ਇਸ ਤਰ੍ਹਾਂ ਕਰੋ, ਦੋ ਕੁੱਜੀਆਂ ਲਿਆਓ। ਦੋ ਕੁੱਜੀਆਂ ਮੰਗਾ ਲਿਆ, ਉਹਨਾਂ 'ਚ ਇੱਕ 'ਚ ਜਲ ਪਾ ਲਿਆ, ਇੱਕ ਦੇ ਵਿੱਚ ਦੁੱਧ ਪਾ ਲਿਆ ਅਤੇ ਗੁਰੂ ਸਾਹਿਬ ਦੇ ਅੱਗੇ ਕਰਦੇ ਹਾਂ। ਗੁਰੂ ਸਾਹਿਬ ਨੇ ਦੋਵਾਂ ਕੁੱਜੀਆਂ ਇਸ ਤਰ੍ਹਾਂ ਹੱਥ ਟਿਕਾ ਦਿੱਤੇ ਦੋਵਾਂ ਉੱਤੇ।
ਹਾਂਜੀ।
ਪੀਰ ਜੀ ਕਹਿਣ ਲੱਗੇ ਕੋਈ ਲੱਗੀ ਸਮਝ? ਕਹਿੰਦੇ ਜੀ ਇਹ ਕਹਿੰਦੇ ਨੇ ਮੈਨੂੰ ਦੋਵੇਂ ਧਰਮ ਬਰਾਬਰ ਨੇ। ਪੀਰ ਜੀ ਕਹਿਣ ਲੱਗੇ। ਹਾਂਜੀ, ਗੁਰੂ ਗੋਬਿੰਦ ਸਿੰਘ, ਹਾਂ ਹਾਂਜੀ, ਉਹਨਾਂ ਗੁੱਥੇ ਹੱਥ ਰੱਖ ਦਿੱਤੇ ਸਨ।
ਗੁਰੂ ਗੋਬਿੰਦ ਸਿੰਘ ਜੀ ਨੇ ਦੋਨਾਂ ਕੁੰਜੀਆਂ 'ਤੇ ਹੱਥ ਰੱਖਤਾ।
ਹਾਂਜੀ, ਅਤੇ ਜਦੋਂ ਉੱਥੇ ਗੁਰੂ ਸਾਹਿਬ ਨੇ ਹੱਥ ਰੱਖ ਦਿੱਤੇ, ਉਸ ਤੋਂ ਬਾਅਦ ਫਿਰ ਪੀਰ ਜੀ ਵਾਪਸ ਇੱਥੇ ਆ ਗਏ।
ਠੀਕ ਹੈ ਜੀ।
ਇੱਥੇ ਆਏ ਅਤੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ 9 ਸਾਲ ਦੀ ਅਵਸਥਾ ਹੋਈ ਨਾ, ਉਸ ਟਾਈਮ ਗੁਰੂ ਸਾਹਿਬ ਵੀ ਇੱਥੇ ਆ ਗਏ ਨਖਲੌਰ ਸਾਹਿਬ, ਅੰਬਾਲੇ ਜ਼ਿਲ੍ਹੇ ਵਿੱਚ ਨਖਲੌਰ ਸਾਹਿਬ ਆ ਗਏ।
ਹਾਂਜੀ।
ਉੱਥੇ ਗੁਰੂ ਸਾਹਿਬ ਦੇ ਨਾਨਕਿਆਂ ਦਾ ਪਿੰਡ ਹੈ, ਨਾਨਕੇ ਸਨ ਉੱਥੇ।
ਹਾਂਜੀ ਹਾਂਜੀ।
ਉੱਥੇ ਆਏ ਅਤੇ ਉੱਥੇ ਫਿਰ ਪੀਰ ਜੀ ਨੂੰ, ਪੀਰ ਜੀ ਚਾਨਣ ਵਾਲੀ ਨਿਗਾਹ ਵਾਲੇ ਸਨ। ਪੀਰ ਜੀ ਫਿਰ ਪਤਾ ਲੱਗਾ ਵੀ ਗੁਰੂ ਸਾਹਿਬ ਨੇ ਇੱਥੇ ਆਏ ਹੋਏ ਨੇ ਇੱਥੇ ਆਪਣਾ ਮਖਲੌਰ ਸਾਹਿਬ। ਫਿਰ ਪੀਰ ਜੀ ਚੇਲਿਆਂ ਨਾਲ ਲੈ ਕੇ ਫਿਰ ਉੱਥੇ ਗਏ, ਫਿਰ ਦਰਸ਼ਨ ਕਰਕੇ ਦੁਬਾਰਾ ਦੂਸਰੀ ਵਾਰ ਉੱਥੇ ਆਏ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਜਦੋਂ 12-13 ਸਾਲ ਦੀ ਉਮਰ ਹੋਈ ਗੁਰੂ ਸਾਹਿਬ ਦੀ, ਗੁਰੂ ਸਾਹਿਬ ਫਿਰ ਉਸ ਟਾਈਮ ਪਟਨਾ ਇੱਥੇ ਅਨੰਦਪੁਰ ਸਾਹਿਬ ਪਹੁੰਚ ਗਏ ਸਨ। ਉੱਥੇ ਪਹੁੰਚ ਗਏ ਅਤੇ ਫਿਰ ਜ਼ਿਆਦਾ ਬਜ਼ੁਰਗ ਹੋ ਗਏ ਪੀਰ ਜੀ। ਪੀਰ ਜੀ ਕਹਿਣ ਲੱਗੇ, ਫਿਰ ਪੀਰ ਜੀ ਇੱਥੇ ਆ ਕੇ ਦਰਗਾਹ 'ਤੇ ਆਪਣੇ ਘੜਾਮ ਹੈ, ਉੱਥੇ ਅਰਦਾਸ ਕਰੀ, ਸੱਚੇ ਪਾਤਸ਼ਾਹ ਕਿਰਪਾ ਕਰੋ ਗੁਰੂ ਸਾਹਿਬ, ਮੈਂ ਤਾਂ ਤੁਹਾਡੇ ਕੋਲ ਚੱਲ ਕੇ ਆ ਨਹੀਂ ਸਕਦਾ ਅਨੰਦਪੁਰ ਸਾਹਿਬ, ਤੁਸੀਂ ਆ ਕੇ ਦਰਸ਼ਨ ਦਿਓ।
ਫਿਰ ਗੁਰੂ ਸਾਹਿਬ ਉੱਥੋਂ ਆਪਣੇ ਸਿੰਘਾਂ ਨੂੰ ਨਾਲ ਲੈ ਕੇ ਫਿਰ ਪਹਿਲਾਂ ਕੁਰੂਕਸ਼ੇਤਰ ਗਏ, ਉੱਥੇ ਗੁਰਦੁਆਰਾ ਸਾਹਿਬ ਬਣਾਇਆ ਦਸਵੇਂ ਪਾਤਸ਼ਾਹ ਦਾ ਸਰੋਵਰ ਦੇ ਕੰਢੇ 'ਤੇ। ਉੱਥੋਂ ਫਿਰ ਲੁੱਖੀ ਮੰਡੀ ਪਿੰਡ ਉੱਥੇ ਆਏ, ਉੱਥੇ ਚਿੰਤਗੜ੍ਹ ਪਿੰਡ, ਉੱਥੇ ਗੁਰਦੁਆਰਾ ਬਣਿਆ। ਉੱਥੋਂ ਇਸ ਜਗ੍ਹਾ 'ਤੇ ਆਏ। ਇੱਥੇ ਆ ਕੇ ਫਿਰ ਜਿੱਥੇ ਬਾਉਲੀ ਆ ਨਾ, ਤੇ ਬਾਉਲੀ ਵਾਲੀ ਜਗ੍ਹਾ 'ਤੇ ਇੱਥੇ ਇੱਕ ਥੜਾ ਸੀਗਾ। ਗੁਰੂ ਸਾਹਿਬ ਆ ਕੇ ਥੜੇ ਉੱਪਰ ਬੈਠ ਗਏ, ਝਾਉਣਾ ਲਗਾ ਕੇ ਇੱਥੇ ਬੈਠ ਗਏ। ਨਾਲ ਹੋਰ ਜਿਹੜੇ ਚੱਲ ਖੜ੍ਹੇ ਹੋ ਗਏ ਇੱਥੇ। ਤੇ ਫਿਰ ਪੀਰ ਜੀ ਨੂੰ ਪਤਾ ਲੱਗਿਆ ਗੁਰੂ ਸਾਹਿਬ ਇੱਥੇ ਆਏ ਹੋਏ ਨੇ। ਫਿਰ ਪੀਰ ਜੀ ਘੜਾਮ ਤੋਂ ਚੱਲ ਕੇ ਇਸ ਜਗ੍ਹਾ 'ਤੇ ਪਹੁੰਚੇ। ਇੱਥੇ ਆ ਕੇ ਫਿਰ ਨਮਸਕਾਰ ਕਰੀ, ਦਰਸ਼ਨ ਕਰੇ ਤੇ ਪੀਰ ਜੀ ਫਿਰ ਗੁਰੂ ਸਾਹਿਬ ਨੂੰ ਚੋਲਾ ਭੇਟ ਕਰ ਰਹੇ ਨੇ ਇੱਥੇ ਇਸ ਜਗ੍ਹਾ 'ਤੇ। ਤੇ ਗੁਰੂ ਸਾਹਿਬ ਫਿਰ ਪੀਰ ਜੀ ਨੂੰ ਮਾਲਾ ਦੇ ਰਹੇ ਨੇ ਇੱਥੇ। ਉਹ ਇਤਿਹਾਸ ਹੈ ਇੱਥੋਂ ਦਾ।
ਠੀਕ ਹੈ ਜੀ।
ਬਈ ਜਿਹੜੀ ਬਾਉਲੀ ਆ ਨਾ, ਇਹ ਤ੍ਰੇਤੇ ਯੁੱਗ ਦੀ ਬਣੀ ਆ। ਇੱਥੇ ਜਿਹੜੀ ਬਾਉਲੀ ਹੈ, ਇੱਥੇ ਰਾਜਾ ਦਸ਼ਰਥ ਜਿਹੜਾ ਸੀ ਨਾ, ਉਹ ਮਾਤਾ ਕੌਸ਼ੱਲਿਆ ਨੂੰ ਵਿਆਹੁਣ ਵਾਸਤੇ ਆਏ ਸਨ ਇੱਥੇ ਘੜਾਮ ਵਿੱਚ ਮਾਤਾ ਕੌਸ਼ੱਲਿਆ ਨੂੰ। ਤੇ ਰਾਮਚੰਦਰ ਜੀ ਮਹਾਰਾਜ ਜੀ ਨੇ ਉੱਥੇ ਵਿਆਹ ਕੇ ਲੈ ਗਏ ਸਨ। ਉਹ ਟਾਈਮ ਜਿਹੜਾ ਸੀ ਨਾ ਆਪਣਾ, ਉਹਦਾ ਪਿਤਾ ਜੀ ਉਹ ਰਾਮ, ਉਹਨੇ ਬਾਉਲੀ ਖੁਦਾਈ ਸੀ ਤੇ ਬਰਾਤ ਅੱਗੇ ਜਾਊਗੀ ਤਾਂ ਇਸ਼ਨਾਨ ਕਰਕੇ ਜਾਣਗੇ ਅੱਗੇ।
ਠੀਕ ਹੈ ਜੀ। ਤੇ ਇੱਥੇ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਹਾਂਜੀ, ਪੀਰ ਜੀ ਨੂੰ ਮਿਲੇ ਸੀ ਇਹਲੀ ਜਗ੍ਹਾ ਤੇ।
ਹਾਂ, ਹਾਂ।
ਇਹ ਜਿਹੜੀ ਬਾਉਲੀ ਸਾਹਿਬ ਤੇ ਆ ਕੇ ਬਾਬਾ ਜੀ ਬਹਿ ਗਏ ਸੀਗੇ।
ਹਾਂ, ਬਾਉਲੀ ਦੇ ਨਾਲ ਥੜਾ ਸੀ ਉਸ ਟਾਈਮ ਤੇ।
ਠੀਕ ਹੈ ਜੀ।
ਹਾਂਜੀ, ਥੜੇ ਬੈਠੇ ਸੀਗੇ ਤੇ ਗੁਰੂ ਸਾਹਿਬ ਇੱਥੇ ਆ ਕੇ ਬੈਠ ਗਏ ਤੇ ਨਾਲ ਕੋਈ ਸਿੰਘ ਸੀਗੇ ਨਾਲ ਗੁਰੂ ਸਾਹਿਬ ਦੇ। ਤੇ ਆ ਬਾਹਰ ਫੋਟੋ ਲੱਗੀ ਤੇ ਸਾਹਮਣੇ। ਹਾਂਜੀ। ਬਾਕੀ ਇਹਨਾਂ ਬਾਹਰ ਜ਼ਿਆਦਾ।
ਤੇ ਆ ਜੀ ਬਾਉਲੀ ਸਾਹਿਬ, ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਪੀਰ ਜੀ ਨੂੰ ਮਿਲਣ ਵਾਸਤੇ। ਤੇ ਆ ਤੁਸੀਂ ਫੋਟੋ 'ਚ ਦੇਖ ਸਕਦੇ ਹੋ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ ਬਾਉਲੀ ਸਾਹਿਬ। ਤੇ ਆ ਜੀ ਬਾਉਲੀ ਸਾਹਿਬ ਹੈ। ਲੋ ਜੀ। ਬਾਬਾ ਜੀ ਦੇ ਕਰ ਲਏ ਨੇ ਦਰਸ਼ਨ। ਅਸੀਂ ਹੁਣ ਜਾ ਰਹੇ ਹਾਂ ਘਰੇ। ਲੋ ਜੀ, ਪਹੁੰਚ ਗਏ ਆਪਾਂ ਤੇ ਦੁਬਾਰਾ ਫਿਰ ਆਪਣੇ ਇੱਧਰ ਦੇ ਘਰ 'ਚ। ਲੋ ਜੀ, ਆਪਣਾ ਅੱਜ ਘੜਾਮ ਦਾ ਟੂਰ ਤੇ ਨਿਬੜ ਗਿਆ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ ਤੇ subscribe ਜ਼ਰੂਰ ਕਰਿਓ। ਤੇ ਹੁਣ ਪਹੁੰਚ ਗਏ ਆਪਾਂ ਆਪਣੇ ਘਰੇ, ਨਾਨਕੇ ਆਪਣੇ।